ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਧੰਨ ਗੁਰੂ ਰਾਮਦਾਸ ਜੀ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਧੰਨ ਗੁਰੂ ਰਾਮਦਾਸ ਜੀ। ਧੰਨ ਧੰਨ ਗੁਰੂ ਰਾਮਦਾਸ ਜੀ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਸਤਿਗੁਰੂ ਰਾਮਦਾਸ ਜੀ। ਬਿਨ ਤੇਰੇ ਕੋਈ ਨਾ ਸਹਾਰਾ ਬਿਨ ਤੇਰੇ, ਧੰਨ ਗੁਰੂ ਰਾਮਦਾਸ ਜੀ। ਬਾਂਹ ਫੜ ਲੋ ਤੇ ਪਾਰ ਲਗਾ ਦੋ ਬੇੜੇ, ਬਾਂਹ ਫੜ ਲੋ ਤੇ ਪਾਰ ਲਗਾ ਦੋ ਬੇੜੇ, ਧੰਨ ਗੁਰੂ ਰਾਮਦਾਸ ਜੀ। ਮੇਰੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ, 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 ਵਾਹਿਗੁਰੂ। ਮੈਂ ਤੇ ਆਪੇ ਹੀ ਇਸ ਦੁਨੀਆ ਦਾ ਬਾਦਸ਼ਾਹ, ਜਦੋਂ ਤੁਸੀਂ ਮੇਰੇ ਨਾਲ ਮੇਰੇ ਪਾਤਸ਼ਾਹ। ਮੈਂ ਤਾਂ ਆਪੇ ਹੀ ਇਸ ਦੁਨੀਆ ਦਾ ਬਾਦਸ਼ਾਹ, ਜਦੋਂ ਤੁਸੀਂ ਮੇਰੇ ਨਾਲ ਮੇਰੇ ਪਾਤਸ਼ਾਹ। ਦੁੱਖ ਕਿਵੇਂ ਆਜੂਗਾ, ਕਿਵੇਂ ਮੇਰੇ ਨੇੜੇ, ਧੰਨ ਗੁਰੂ ਰਾਮਦਾਸ ਜੀ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ, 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 ਵਾਹਿਗੁਰੂ। ਤੇਰਾ ਭਰਿਆ ਚੁਪੇਰਾ ਗੁਰੂ ਮੇਰਿਆ, ਤੇਰਾ ਭਰਿਆ ਚੁਪਹਿਰਾ ਗੁਰੂ ਮੇਰਿਆ। ਡੇਰਾ ਸੰਗਤਾਂ ਨੇ ਦੁਆਰੇ ਤੇਰੇ ਲਾ ਲਿਆ, ਡੇਰਾ ਸੰਗਤਾਂ ਨੇ ਦੁਆਰੇ ਤੇਰੇ ਲਾ ਲਿਆ। ਫੁੱਲ ਦੇਵਤਿਆਂ ਨੇ ਅਰਸਾਂ ਤੋਂ ਕੇਰੇ, ਧੰਨ ਗੁਰੂ ਰਾਮਦਾਸ ਜੀ। ਫੁੱਲ ਦੇਵਤਿਆਂ ਨੇ ਅਰਸਾਂ ਤੋਂ ਕੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਧੰਨ ਗੁਰੂ ਰਾਮਦਾਸ ਜੀ। ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ, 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 ਵਾਹਿਗੁਰੂ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਧੰਨ ਗੁਰੂ ਰਾਮਦਾਸ ਜੀ। ਮੇਰਾ ਕੋਈ ਨਾ ਸਹਾਰਾ ਬਿਨ ਤੇਰੇ ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ, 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 ਵਾਹਿਗੁਰੂ।